Amritsar ਇੰਪਰੂਵਮੈਂਟ ਟਰਸਟ ਤੇ ਨਗਰ ਨਿਗਮ ਦੇ ਮੁੱਖ ਦਫ਼ਤਰ ਦੇ ਸਾਹਮਣੇ, ਵਿਸ਼ਾਲ ਮੈਗਾ ਮਾਰਟ ਦੇ ਸਾਹਮਣੇ ਸੜਕ ਤੇ ਕਾਫੀ ਹਿੱਸੇ ਤੇ ਰੇਹੜੀ ਫੜੀਆਂ ਵਾਲਿਆਂ ਨੇ ਕਬਜ਼ਾ ਕੀਤਾ ਹੋਇਆ ਹੈ, ਜਿਸ ਕਾਰਨ ਇੱਥੇ ਕਈ ਵਾਰ ਜਾਮ ਲੱਗ ਜਾਂਦਾ ਹੈ, ਜਿਸ ਕਾਰਨ ਲੋਕੀ ਕਾਫੀ ਪਰੇਸ਼ਾਨ ਹੁੰਦੇ ਹਨ। ਲੋਕਾਂ ਨੇ ਅਪੀਲ ਕੀਤੀ ਹੈ ਕਿ ਸੜਕਾਂ ਤੋਂ ਨਜਾਇਜ਼ ਕਬਜ਼ੇ ਹਟਾਏ ਜਾਣ। ਉਹਨਾਂ ਕਿਹਾ ਕਿ ਜੇਕਰ ਕਾਰਪੋਰੇਸ਼ਨ ਦੇ ਦਫ਼ਤਰ ਦੇ ਸਾਹਮਣੇ ਅਜਿਹੇ ਹਾਲਾਤ ਹੋਣ ਤਾਂ ਫਿਰ ਸ਼ਹਿਰ ਦਾ ਕੀ ਹਾਲ ਹੋਵੇਗਾ।
Fastway khabarnama ਵੇਖਣ ਵਾਲੇ ਮੇਰੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਆਏ ਹਾਂ ਇੰਪਰੂਵਮੈਂਟ ਤੇ ਕਾਰਪੋਰੇਸ਼ਨ ਨਗਰ ਨਿਗਮ ਦੇ ਦਫ਼ਤਰ ਦੇ ਸਾਹਮਣੇ, ਜਿੱਥੇ ਕਿ ਸੜਕ ਦੇ ਉੱਤੇ ਅਨੇਕਾਂ ਲੋਕਾਂ ਨੇ ਕਬਜ਼ੇ ਕੀਤੇ ਹੋਏ ਹਨ। ਜਗ੍ਹਾ ਜਗ੍ਹਾ ਦੇ ਕਬਜ਼ਿਆਂ ਕਾਰਨ ਇੱਥੇ ਕਿਤੇ ਨਾ ਕਿਤੇ ਜਾਮ ਵੀ ਲੱਗਦਾ ਹੈ ਤੇ ਰਸ਼ ਵੀ ਹੋ ਜਾਂਦਾ ਹੈ। ਇਸੇ ਤਰ੍ਹਾਂ ਸ਼ਹਿਰ ਦੇ ਕਈ ਹਿੱਸਿਆਂ ਵਿੱਚ ਬਹੁਤ ਵੱਡੇ ਵੱਡੇ ਜਾਮ ਲੱਗਦੇ ਹਨ, ਜਿਨ੍ਹਾਂ ਦੀ ਵਜ੍ਹਾ ਸੜਕਾਂ ਦੇ ਕੀਤੇ ਕਬਜ਼ੇ ਹਨ। ਭਾਵੇਂ ਪ੍ਰਸ਼ਾਸਨ ਵੱਲੋਂ ਲਗਾਤਾਰ ਮੈਡਮ ACP Amandeep Kaur ਵੱਲੋਂ ਲਗਾਤਾਰ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਉਹ ਸੜਕਾਂ ਤੇ ਕਬਜ਼ੇ ਨਾ ਕਰਨ, ਆਪਣੀਆਂ ਦੁਕਾਨਦਾਰ ਆਪਣੀਆਂ ਦੁਕਾਨਾਂ ਦੇ ਅੰਦਰ ਨਿਸ਼ਚਿਤ ਜਗ੍ਹਾ ਤੇ ਆਪਣਾ ਸਮਾਨ ਰੱਖ ਕੇ ਡਿਸਪਲੇ ਕਰਨ, ਜਿਸ ਨਾਲ ਇੱਥੇ ਆਉਣ ਵਾਲੇ ਸੈਲਾਨੀਆਂ ਨੂੰ ਕੋਈ ਵੀ ਦਿੱਕਤ ਨਾ ਆਵੇ। ਤਾਂ ਅਸੀਂ ਗੱਲਬਾਤ ਕਰਦੇ ਹਾਂ ਇੱਕ ਨੌਜਵਾਨ ਨਾਲ, ਉਹ ਕੀ ਕਹਿਣਾ ਚਾਹੁੰਦੇ ਹਨ ਜਾਮ ਨੂੰ ਲੈ ਕੇ। ਹਾਂਜੀ ਸਰ।
ਸਰ, ਜਿਹੜਾ ਜਾਮ ਆ, ਜਿੱਦਾਂ ਪ੍ਰਸ਼ਾਸਨ ਨੂੰ ਚਾਹੀਦਾ ਵੀ ਹਰ ਇੱਕ ਦਾ ਸੁਧਾਰ ਕਰਨਾ ਚਾਹੀਦਾ। ਸੜਕ 'ਤੇ ਇੱਕ ਤਾਂ ਐਕਸੀਡੈਂਟ ਹੋਣ ਦਾ ਡਰ ਹੁੰਦਾ ਜੀ, ਸੜਕਾਂ ਦੇ ਵਿੱਚ ਕਾਰਾਂ ਲੱਗ ਜਾਂਦੀਆਂ ਔਰ ਰੇਹੜੀਆਂ ਲੱਗ ਜਾਂਦੀਆਂ, ਬਹੁਤ ਪਰੇਸ਼ਾਨੀ ਹੁੰਦੀ ਆ। ਔਰ ਆਉਂਦੇ ਜਿਹੜੇ ਯਾਤਰੂ ਨੇ, ਜਿਹੜੇ ਬਹੁਤ ਯਾਤਰੂ ਆ ਰਹੇ ਨੇ ਦਰਬਾਰ ਸਾਹਿਬ ਵਾਸਤੇ, ਉਹਨਾਂ ਨੂੰ ਵੀ ਆਉਣ ਲੱਗਿਆ ਬੜੀ ਪ੍ਰੋਬਲਮ ਹੁੰਦੀ ਆ। ਇੱਕ ਤੇ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗ ਜਾਂਦੇ ਨੇ ਔਰ ਗੰਦ ਦੀ ਵੀ ਸਫਾਈ ਹੋਣੀ ਚਾਹੀਦੀ ਬਹੁਤ ਜ਼ਿਆਦਾ, ਕਿਉਂਕਿ ਇਹ ਗੁਰੂ ਘਰ ਦੀ ਨਗਰੀ ਆ। ਗੁਰੂ ਘਰ ਦੀ ਨਗਰੀ ਦੇ ਵਿੱਚ ਇੰਨੀ ਕੁ ਸਾਫ਼ ਸਫਾਈ ਹੋਣੀ ਚਾਹੀਦੀ ਆ ਵੀ ਦੂਰੋਂ ਲੋਕਾਂ ਨੂੰ ਪਤਾ ਲੱਗੇ ਵੀ ਅਸੀਂ ਗੁਰੂ ਘਰ ਦੀ ਨਗਰੀ ਦੇ ਵਿੱਚ ਆਏ ਹਾਂ। ਔਰ ਜਦ ਕਿ ਦਰਬਾਰ ਸਾਹਿਬ ਦੇ ਕੋਲ ਵੀ ਔਰ ਉਹਦੇ ਆਸ-ਪਾਸ ਜਿੱਦਾਂ ਵੀ ਜਦੋਂ ਲੰਘਦੇ ਆਉਂਦੇ ਨੇ, ਖਾਸ ਕਰਕੇ ਪੁਲ ਦੇ ਕੋਲ ਇੰਨਾ ਕਿ ਟ੍ਰੈਫਿਕ ਜਾਮ ਹੁੰਦਾ ਵੀ ਲੋਕਾਂ ਨੂੰ ਬਹੁਤ ਹੀ ਪਰੇਸ਼ਾਨੀ ਹੁੰਦੀ ਹੈ। ਔਰ ਮੈਂ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਇਹਦਾ ਜਲਦ ਤੋਂ ਜਲਦ ਇਲਾਜ ਕੀਤਾ ਜਾਵੇ, ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਵੀ ਆਪੋ ਆਪਣੀਆਂ ਗੱਡੀਆਂ, ਆਪੋ ਆਪਣੀਆਂ ਦੁਕਾਨਾਂ ਦੇ ਅੱਗੇ ਬਾਹਰ ਜਿਹੜਾ ਸਮਾਨ ਟਿਕਾ ਦਿੰਦੇ ਨੇ, ਰੇਹੜੀਆਂ ਲਾ ਦਿੰਦੇ ਨੇ, ਉਹ ਨਾ ਲਗਾਈਆਂ ਜਾਣ।
ਸ਼ਹਿਰ ਦੇ ਵਿੱਚ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਜਾਂ ਸੜਕਾਂ ਤੇ ਜਿਹੜੇ ਲੋਕਾਂ ਨੇ ਰੇਹੜੀਆਂ ਫੜੀਆਂ ਲਾਈਆਂ ਹੋਈਆਂ ਹਨ ਜਾਂ ਤਿਉਹਾਰਾਂ ਦੇ ਮੱਦੇਨਜ਼ਰ ਸੜਕਾਂ ਦੇ ਉੱਤੇ ਲੋਕਾਂ ਨੇ ਆਪਣਾ ਸਮਾਨ ਵੇਚਣ ਲਈ ਡਿਸਪਲੇ ਕੀਤਾ ਹੋਇਆ ਹੈ, ਤੇ ਇਸ ਬਾਰੇ ਜਦੋਂ ਅਸੀਂ ਕਾਰਪੋਰੇਸ਼ਨ ਦੇ ਅਸਟੇਟ ਅਧਿਕਾਰੀ ਧਰਮਿੰਦਰ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਕਮਿਸ਼ਨਰ ਸਾਹਿਬ ਹੀ ਇਹ ਤੁਹਾਡੇ ਨਾਲ ਗੱਲ ਕਰ ਸਕਣਗੇ। ਪਰ ਜਦੋਂ ਅਸੀਂ ਕਮਿਸ਼ਨਰ ਸਾਹਿਬ ਦੇ ਦਫ਼ਤਰ ਗਏ ਤਾਂ ਉਹ ਕਿਸੇ ਜ਼ਰੂਰੀ ਵੀਸੀ ਦੇ ਵਿੱਚ ਰੁੱਝੇ ਹੋਣ ਕਰਕੇ ਉਹਨਾਂ ਨਾਲ ਮੁਲਾਕਾਤ ਨਹੀਂ ਹੋ ਸਕੀ। Fastway khabarnama ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।